ਇੱਕ ਪਾਸੇ ਚਰਚਾ ਚੱਲ ਰਹੀ ਹੈ ਕਿ canada ਆਪਣੀਆਂ ਇਮੀਗ੍ਰੇਸ਼ਨ ਨੀਤੀਆਂ ਨੂੰ ਸਖਤ ਕਰ ਰਿਹਾ ਹੈ ਤੇ ਦੂਜੇ ਪਾਸੇ ਧੜਾ ਧੜ ਰਿਫਿਊਜ਼ਲ ਹੋ ਰਹੀ ਹੈ, ਪਰ ਇਹਦੇ ਨਾਲ ਨਾਲ ਜਿਹੜੀ I R C C ਦੇ ਤਾਜ਼ਾ ਅੰਕੜੇ ਗੱਲ ਕਹਿ ਰਹੇ ਨੇ, ਉਹ canada ਆਉਣ ਦੇ ਚਾਹਵਾਨਾਂ ਨੂੰ ਆਸ ਦੀ ਇੱਕ ਨਵੀਂ ਕਿਰਨ ਦਿਖਾ ਰਹੇ ਨੇ। Immigration Refugees and Citizenship Canada ਦੇ ਅੰਕੜਿਆਂ ਦੇ ਮੁਤਾਬਕ ਦੋ ਹਜ਼ਾਰ ਪੱਚੀ ਦੇ ਪਹਿਲੇ ਤਿੰਨ ਮਹੀਨਿਆਂ 'ਚ canada ਨੇ ਅੱਠ ਲੱਖ ਚੌਂਤੀ ਹਜ਼ਾਰ ਦਸ ਅਸਥਾਈ ਨਿਵਾਸੀ ਅਰਜ਼ੀਆਂ ਤੇ ਐਕਸਟੈਂਸ਼ਨਾਂ ਨੂੰ ਮਨਜ਼ੂਰੀ ਦਿੱਤੀ, ਜਿਸ ਵਿੱਚ ਸਟੱਡੀ ਪਰਮਿਟ, ਵਰਕ ਪਰਮਿਟ ਤੇ ਵਿਜ਼ਟਰ ਵੀਜ਼ਾ ਸ਼ਾਮਲ ਨੇ। I R C C ਨੇ ਦੋ ਹਜ਼ਾਰ ਛੱਬੀ ਤੱਕ canada ਦੀ ਆਬਾਦੀ ਦੇ ਪੰਜ ਫ਼ੀਸਦ ਤੱਕ ਅਸਥਾਈ ਨਿਵਾਸੀ ਹਿੱਸੇ ਨੂੰ ਘਟਾਉਣ ਦੇ ਟੀਚੇ ਦਾ ਸੰਕੇਤ ਦਿੱਤਾ ਹੈ, ਇੱਕ ਟੀਚਾ ਜਿਸ ਵਿੱਚ ਵੀਜ਼ਾ ਸ਼ਰਤਾਂ ਨੂੰ ਸਖਤੀ ਨਾਲ ਲਾਗੂ ਕਰਨਾ ਤੇ ਉਹਨਾਂ ਲੋਕਾਂ ਲਈ ਦੇਸ਼ ਨਿਕਾਲੇ ਨੂੰ ਸ਼ਾਮਲ ਕਰਨਾ ਸ਼ਾਮਲ ਹੈ ਜੋ I R P A ਦੀਆਂ ਨਿਯਮਾਂ ਦੀ ਮਿਆਦ ਤੋਂ ਵੱਧ ਰਹਿੰਦੇ ਨੇ। ਇਸ ਸਭ ਦਰਮਿਆਨ ਇਹ ਰਿਪੋਰਟਾਂ ਵੀ ਨੇ ਕਿ canada ਦੇ ਵਿੱਚ ਪਹਿਲਾਂ ਹੀ ਕੁਝ ਟੈਂਪਰੇਰੀ ਰੈਜ਼ੀਡੈਂਟਸ ਨੂੰ canada ਛੱਡਣ ਦੇ ਨੋਟਿਸ ਮਿਲਣੇ ਸ਼ੁਰੂ ਹੋ ਚੁੱਕੇ ਨੇ, ਖਾਸ ਕਰਕੇ ਉਹਨਾਂ ਨੂੰ ਜਿਨ੍ਹਾਂ ਦੇ ਪਰਮਿਟ ਦੀ ਮਿਆਦ ਖਤਮ ਹੋ ਗਈ ਹੈ ਜਾਂ ਜਿਨ੍ਹਾਂ ਨੇ ਸ਼ਰਤਾਂ ਦੀ ਉਲੰਘਣਾ ਕੀਤੀ ਹੈ, ਜਿਵੇਂ ਕਿ ਬਿਨਾਂ ਅਧਿਕਾਰ ਦੇ ਕੰਮ ਕਰਨਾ ਜਾਂ ਪੜ੍ਹਾਈ ਕਰਨਾ। ਇੱਕ ਪਾਸੇ canada ਆਪਣੀ ਆਰਥਿਕਤਾ ਤੇ ਸੱਭਿਆਚਾਰਕ ਵਿਭਿੰਨਤਾ ਨੂੰ ਮਜ਼ਬੂਤ ਕਰਨ ਲਈ ਹੁਨਰਮੰਦ ਕਾਮਿਆਂ, ਵਿਦਿਆਰਥੀਆਂ ਅਤੇ ਸੈਲਾਨੀਆਂ ਦਾ ਸਵਾਗਤ ਕਰਦਾ ਹੈ, ਦੂਜੇ ਪਾਸੇ ਇਹ ਆਪਣੀ ਇਮੀਗ੍ਰੇਸ਼ਨ ਪ੍ਰਣਾਲੀ ਦੀ ਇਕਸਾਰਤਾ ਨੂੰ ਬਣਾਈ ਰੱਖਣ ਲਈ ਸਖਤ ਪਾਲਣਾ ਨੂੰ ਲਾਗੂ ਕਰਦਾ ਹੈ। ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ TV punjab ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਚਰਚਾ ਚੱਲ ਰਹੀ ਹੈ ਕਿ canada ਆਪਣੀਆਂ ਇਮੀਗ੍ਰੇਸ਼ਨ ਨੀਤੀਆਂ ਨੂੰ ਸਖਤ ਕਰ ਰਿਹਾ ਹੈ ਤੇ ਦੂਜੇ ਪਾਸੇ ਧੜਾ ਧੜ ਰਿਫਿਊਜ਼ਲ ਹੋ ਰਹੀ ਹੈ, ਪਰ ਇਹਦੇ ਨਾਲ ਨਾਲ ਜਿਹੜੀ I R C C ਦੇ ਤਾਜ਼ਾ ਅੰਕੜੇ ਗੱਲ ਕਹਿ ਰਹੇ ਨੇ, ਉਹ canada ਆਉਣ ਦੇ ਚਾਹਵਾਨਾਂ ਨੂੰ ਆਸ ਦੀ ਇੱਕ ਨਵੀਂ ਕਿਰਨ ਦਿਖਾ ਰਹੇ ਨੇ। Immigration Refugees and Citizenship Canada ਦੇ ਅੰਕੜਿਆਂ ਦੇ ਮੁਤਾਬਕ ਦੋ ਹਜ਼ਾਰ ਪੱਚੀ ਦੇ ਪਹਿਲੇ ਤਿੰਨ ਮਹੀਨਿਆਂ 'ਚ canada ਨੇ ਅੱਠ ਲੱਖ ਚੌਂਤੀ ਹਜ਼ਾਰ ਦਸ ਅਸਥਾਈ ਨਿਵਾਸੀ ਅਰਜ਼ੀਆਂ ਤੇ ਐਕਸਟੈਂਸ਼ਨਾਂ ਨੂੰ ਮਨਜ਼ੂਰੀ ਦਿੱਤੀ, ਜਿਸ ਵਿੱਚ ਸਟੱਡੀ ਪਰਮਿਟ, ਵਰਕ ਪਰਮਿਟ ਤੇ ਵਿਜ਼ਟਰ ਵੀਜ਼ਾ ਸ਼ਾਮਲ ਨੇ। ਇਹ ਬੇਮਿਸਾਲ ਆਮਦ ਅੰਤਰਰਾਸ਼ਟਰੀ ਪ੍ਰਤਿਭਾ ਅਤੇ ਸੈਲਾਨੀਆਂ ਦਾ ਸਵਾਗਤ ਕਰਨ ਲਈ canada ਦੀ ਚੱਲ ਰਹੀ ਵਚਨਬੱਧਤਾ ਨੂੰ ਦਰਸਾਉਂਦੀ ਹੈ। ਇਹਨਾਂ ਅੱਠ ਲੱਖ ਚੌਂਤੀ ਹਜ਼ਾਰ ਦਸ ਵੀਜ਼ਿਆਂ ਦੇ ਵਿੱਚ ਛਿਆਨਵੇਂ ਹਜ਼ਾਰ ਪੰਦਰਾਂ ਸਟੱਡੀ ਪਰਮਿਟ ਨੇ, ਜੋ ਇਹ ਦੱਸਦੇ ਨੇ ਕਿ ਅਜੇ ਵੀ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਵਿਸ਼ਵ ਪੱਧਰੀ ਸਿੱਖਿਆ ਲਈ ਡੈਜ਼ਿਗਨੇਟਿਡ ਲਰਨਿੰਗ ਇੰਸਟੀਟਿਊਸ਼ਨਸ 'ਚ canada ਟੌਪ ਡੈਸਟੀਨੇਸ਼ਨ 'ਚ ਆਉਂਦਾ ਹੈ।
ਇਹ ਪਰਮਿਟ ਪ੍ਰਵਾਨਿਤ ਸੰਸਥਾਵਾਂ 'ਚ ਛੇ ਮਹੀਨੇ ਜਾਂ ਇਸ ਤੋਂ ਵੱਧ ਸਮੇਂ ਲਈ ਪੜ੍ਹਾਈ ਕਰ ਰਹੇ ਵਿਦੇਸ਼ੀ ਨਾਗਰਿਕਾਂ ਨੂੰ ਜਾਰੀ ਕੀਤੇ ਜਾਂਦੇ ਨੇ, ਜਿਨ੍ਹਾਂ 'ਚੋਂ ਇੱਕ ਮਹੱਤਵਪੂਰਨ ਹਿੱਸਾ post graduation work permit program ਵਰਗੇ ਮਾਰਗਾਂ ਰਾਹੀਂ ਸਥਾਈ ਨਿਵਾਸ 'ਚ ਤਬਦੀਲ ਹੁੰਦਾ ਹੈ। ਜੇਕਰ ਗੱਲ ਕਰੀਏ ਵਰਕ ਪਰਮਿਟ ਦੀ, ਤਾਂ ਇਸ ਦੇ ਲਈ ਇੱਕ ਲੱਖ ਛਿਆਸੀ ਹਜ਼ਾਰ ਅੱਠ ਸੌ ਪੰਜ ਅਪਰੂਵਲਜ਼ ਆਈਆਂ ਸਨ, ਜੋ ਕਿ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਅਤੇ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਵਰਗੇ ਪ੍ਰੋਗਰਾਮਾਂ ਦੁਆਰਾ ਸੰਚਾਲਿਤ ਨੇ। ਇਹ ਪਰਮਿਟ ਕਿਰਤ ਦੀ ਘਾਟ ਦਾ ਸਾਹਮਣਾ ਕਰ ਰਹੇ ਉਦਯੋਗਾਂ ਜਿਵੇਂ ਕਿ ਸਿਹਤ ਸੰਭਾਲ, ਖੇਤੀਬਾੜੀ ਅਤੇ ਤਕਨਾਲੋਜੀ ਨੂੰ ਪੂਰਾ ਕਰਦੇ ਨੇ, ਜੋ ਕਿ canada ਦੀਆਂ ਆਰਥਿਕ ਤਰਜੀਹਾਂ ਦੇ ਅਨੁਸਾਰ ਨੇ। ਇਸ ਤੋਂ ਇਲਾਵਾ ਦੋ ਲੱਖ ਤਿਹੱਤਰ ਹਜ਼ਾਰ ਨੌ ਸੌ ਵੀਹ ਅਪਰੂਵਲਜ਼ ਵਿਜ਼ਟਰ ਵੀਜ਼ਾ ਦੀਆਂ ਨੇ। ਇਸ ਸਭ ਦਰਮਿਆਨ ਐਕਸਟੈਂਸ਼ਨਾਂ ਸਮੇਤ ਸਟੱਡੀ ਪਰਮਿਟ ਦੀਆਂ ਇੱਕ ਲੱਖ ਉਣਾਹਠ ਹਜ਼ਾਰ ਦੋ ਸੌ ਅਰਜ਼ੀਆਂ ਅਤੇ ਤਿੰਨ ਲੱਖ ਛਿਆਨਵੇਂ ਹਜ਼ਾਰ ਵਰਕ ਪਰਮਿਟ ਦੀਆਂ ਅਰਜ਼ੀਆਂ ਨੂੰ ਅੰਤਿਮ ਰੂਪ ਦਿੱਤਾ ਗਿਆ। ਹਾਲਾਂਕਿ ਪ੍ਰਵਾਨਗੀਆਂ ਤੇ ਐਕਸਟੈਂਸ਼ਨਜ਼ ਅਰਜ਼ੀਆਂ ਦੀ ਕੁੱਲ ਗਿਣਤੀ ਤੇਰਾਂ ਲੱਖ ਸੱਤਰ ਹਜ਼ਾਰ ਚਾਰ ਸੌ ਤੱਕ ਪਹੁੰਚ ਗਈ, ਜਿਸ ਤੋਂ ਪਤਾ ਲੱਗਦਾ ਹੈ ਕਿ ਸਾਰੀਆਂ ਪ੍ਰਕਿਰਿਆ ਕੀਤੀਆਂ ਅਰਜ਼ੀਆਂ ਨੂੰ ਮਨਜ਼ੂਰੀ ਨਹੀਂ ਦਿੱਤੀ ਗਈ। ਇਹਨਾਂ ਅਰਜ਼ੀਆਂ 'ਚ ਸਭ ਤੋਂ ਵੱਡੀ ਗਿਣਤੀ ਭਾਰਤੀਆਂ ਦੀ ਹੈ, ਜਿੱਥੋਂ ਤਿੰਨ ਲੱਖ ਬਿਆਸੀ ਹਜ਼ਾਰ ਪਚਵੰਜਾ ਅਰਜ਼ੀਆਂ ਪ੍ਰੋਸੈਸ ਕੀਤੀਆਂ ਗਈਆਂ। ਇਹਨਾਂ ਅਰਜ਼ੀਆਂ 'ਚ ਵੀ ਬਹੁਤਾਤ ਸਟੱਡੀ ਅਤੇ ਵਰਕ ਪਰਮਿਟ ਲਈ ਸਨ। ਸਟੂਡੈਂਟਸ ਅਤੇ ਟੈਕਨੀਕਲ ਤੇ ਹੈਲਥ ਵਾਲੇ ਹੁਨਰਮੰਦ ਕਾਮਿਆਂ 'ਚ ਭਾਰਤ ਮੋਹਰੀ ਦੇਸ਼ ਮੰਨਿਆ ਜਾ ਸਕਦਾ ਹੈ। ਇਸ ਤੋਂ ਬਾਅਦ ਦੂਜਾ ਨੰਬਰ ਨਾਈਜੀਰੀਆ ਦਾ ਹੈ, ਜਿੱਥੋਂ ਦੀਆਂ ਤਿੰਨ ਲੱਖ ਬਿਆਸੀ ਹਜ਼ਾਰ ਪਚਵੰਜਾ ਅਰਜ਼ੀਆਂ ਪ੍ਰੋਸੈਸ ਕੀਤੀਆਂ ਗਈਆਂ। ਇਸ ਤੋਂ ਬਾਅਦ ਤੀਜੇ ਨੰਬਰ ਤੇ ਚੀਨ ਰਿਹਾ, ਜਿੱਥੋਂ ਦੀਆਂ ਇੱਕ ਲੱਖ ਅੱਠ ਸੌ ਨੱਬੇ ਅਰਜ਼ੀਆਂ ਪ੍ਰੋਸੈਸ ਕੀਤੀਆਂ ਗਈਆਂ। ਇਹ ਅੰਕੜੇ canada ਦੀ ਵਿਸ਼ਵ ਵਿਆਪੀ ਅਪੀਲ ਨੂੰ ਉਜਾਗਰ ਕਰਦੇ ਨੇ, ਜਿਸ ਵਿੱਚ ਏਸ਼ੀਆ, ਅਫਰੀਕਾ, ਲਾਤੀਨੀ ਅਮਰੀਕਾ ਤੇ ਪੂਰਬੀ ਯੂਰਪ ਦੇ ਬਿਨੈਕਾਰ ਟੈਂਪਰੇਰੀ ਰੈਜ਼ੀਡੈਂਸੀ ਦੀ ਆਮਦ ਨੂੰ ਅੱਗੇ ਵਧਾ ਰਹੇ ਨੇ। ਇਹ ਅੰਕੜੇ I R C C ਦੇ ਆਰਥਿਕ ਜ਼ਰੂਰਤਾਂ ਨੂੰ ਮਨੁੱਖੀ ਵਚਨਬੱਧਤਾਵਾਂ ਨਾਲ ਸੰਤੁਲਿਤ ਕਰਨ ਦੇ ਯਤਨਾਂ ਨੂੰ ਵੀ ਦਰਸਾਉਂਦੇ ਨੇ, ਜਿਵੇਂ ਕਿ ਜੰਗ ਤੋਂ ਭੱਜ ਰਹੇ ਯੂਕਰੇਨੀ ਲੋਕਾਂ ਦੀ ਸਹਾਇਤਾ ਕਰਨਾ। ਹਾਲਾਂਕਿ ਇਸ ਨਾਲ ਇੱਕ ਵਿਰੋਧਾਭਾਸ ਵੀ ਪੈਦਾ ਹੁੰਦਾ ਹੈ ਕਿ ਜਦੋਂ canada ਹਜ਼ਾਰਾਂ ਨਵੇਂ ਟੈਂਪਰੇਰੀ ਰੈਜ਼ੀਡੈਂਟਸ ਨੂੰ ਮਨਜ਼ੂਰੀ ਦਿੰਦਾ ਹੈ, ਤਾਂ ਨਾਲ ਹੀ ਇਸ ਨੂੰ ਆਪਣੀ ਮੌਜੂਦਗੀ ਟੈਂਪਰੇਰੀ ਰੈਜ਼ੀਡੈਂਸ ਆਬਾਦੀ ਦੇ ਪ੍ਰਬੰਧਨ 'ਚ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। I R C C ਨੇ ਦੋ ਹਜ਼ਾਰ ਛੱਬੀ ਤੱਕ canada ਦੀ ਆਬਾਦੀ ਦੇ ਪੰਜ ਫੀਸਦ ਤੱਕ ਟੈਂਪਰੇਰੀ ਰੈਜ਼ੀਡੈਂਟਸ ਦੇ ਹਿੱਸੇ ਨੂੰ ਘਟਾਉਣ ਦੇ ਟੀਚੇ ਦਾ ਸੰਕੇਤ ਦਿੱਤਾ ਹੈ, ਇੱਕ ਟੀਚਾ ਜਿਸ ਵਿੱਚ ਵੀਜ਼ਾ ਸ਼ਰਤਾਂ ਨੂੰ ਸਖਤੀ ਨਾਲ ਲਾਗੂ ਕਰਨਾ ਅਤੇ ਉਹਨਾਂ ਲੋਕਾਂ ਲਈ ਡਿਪੋਰਟੇਸ਼ਨ ਨੂੰ ਸ਼ਾਮਲ ਕਰਨਾ ਹੈ ਜੋ I R P A ਨਿਯਮਾਂ ਦੀ ਮਿਆਦ ਤੋਂ ਵੱਧ ਰਹਿੰਦੇ ਨੇ ਜਾਂ ਪਾਲਣਾ ਕਰਨ 'ਚ ਅਸਫਲ ਰਹਿੰਦੇ ਨੇ। ਹਾਲਾਂਕਿ ਇਸ ਸਭ ਦਰਮਿਆਨ ਇਹ ਰਿਪੋਰਟ ਵੀ ਹੈ ਕਿ canada 'ਚ ਪਹਿਲਾਂ ਹੀ ਕੁਝ ਟੈਂਪਰੇਰੀ ਰੈਜ਼ੀਡੈਂਟਸ ਨੂੰ canada ਛੱਡਣ ਦੇ ਨੋਟਿਸ ਮਿਲਣੇ ਸ਼ੁਰੂ ਹੋ ਚੁੱਕੇ ਨੇ, ਖਾਸ ਕਰਕੇ ਉਹਨਾਂ ਨੂੰ ਜਿਨ੍ਹਾਂ ਦੇ ਪਰਮਿਟ ਦੀ ਮਿਆਦ ਖਤਮ ਹੋ ਗਈ ਹੈ ਜਾਂ ਜਿਨ੍ਹਾਂ ਨੇ ਸ਼ਰਤਾਂ ਦੀ ਉਲੰਘਣਾ ਕੀਤੀ ਹੈ, ਜਿਵੇਂ ਕਿ ਬਿਨਾਂ ਅਧਿਕਾਰ ਦੇ ਕੰਮ ਕਰਨਾ ਜਾਂ ਪੜ੍ਹਾਈ ਕਰਨਾ।
ਫਰਵਰੀ ਦੋ ਹਜ਼ਾਰ ਪੱਚੀ 'ਚ ਅਪਡੇਟ ਕੀਤੇ ਗਏ ਇਮੀਗ੍ਰੇਸ਼ਨ ਤੇ ਸ਼ਰਨਾਰਥੀ ਸੁਰੱਖਿਆ ਨਿਯਮ I R C C ਤੇ Canada ਬਾਰਡਰ ਸਰਵਿਸਿਜ਼ ਏਜੰਸੀ ਦੇ ਅਧਿਕਾਰੀਆਂ ਨੂੰ ਧੋਖਾਧੜੀ, ਅਯੋਗਤਾ ਜਾਂ ਅਧਿਕਾਰਤ ਠਹਿਰਾਅ ਦੇ ਅੰਤ ਤੱਕ ਛੱਡਣ 'ਚ ਅਸਫਲਤਾਵਾਂ ਦੇ ਮਾਮਲਿਆਂ 'ਚ ਟੈਂਪਰੇਰੀ ਰੈਜ਼ੀਡੈਂਟ ਦਸਤਾਵੇਜ਼ਾਂ, ਜਿਵੇਂ ਕਿ T R Vs, E T As, work permit ਅਤੇ ਸਟੱਡੀ ਪਰਮਿਟ ਨੂੰ ਰੱਦ ਕਰਨ ਦਾ ਅਧਿਕਾਰ ਦਿੱਤਾ ਗਿਆ ਸੀ। ਪਰ ਵੱਡੀ ਤਾਦਾਦ 'ਚ ਆ ਰਹੀਆਂ ਅਪਰੂਵਲਜ਼ ਇਹਨਾਂ ਨਿਯਮਾਂ ਦੇ ਲਾਗੂ ਹੋਣ ਉਲਟ ਬਿਰਤਾਂਤ ਦੀ ਦੱਸ ਪਾਉਂਦੀਆਂ ਨੇ। ਇਮੀਗ੍ਰੇਸ਼ਨ ਸਲਾਹਕਾਰ ਕਮਲਦੀਪ ਸਿੰਘ ਮੁਤਾਬਕ ਇੱਕ ਪਾਸੇ canada ਆਪਣੀ ਆਰਥਿਕਤਾ ਅਤੇ ਸੱਭਿਆਚਾਰਕ ਵਿਭਿੰਨਤਾ ਨੂੰ ਮਜ਼ਬੂਤ ਕਰਨ ਲਈ ਸਕਿਲਡ ਵਰਕਰ, ਸਟੂਡੈਂਟਸ ਤੇ ਵਿਜ਼ਟਰਸ ਦਾ ਸਵਾਗਤ ਕਰਦਾ ਹੈ, ਦੂਜੇ ਪਾਸੇ ਇਹ ਆਪਣੀ ਇਮੀਗ੍ਰੇਸ਼ਨ ਪ੍ਰਣਾਲੀ ਦੀ ਇਕਸਾਰਤਾ ਨੂੰ ਬਣਾਈ ਰੱਖਣ ਲਈ ਸਖਤ ਪਾਲਣਾ ਨੂੰ ਲਾਗੂ ਕਰਦਾ ਹੈ, ਜਿਸ ਬਾਰੇ ਕੁਝ ਆਲੋਚਕਾਂ ਦਾ ਤਰਕ ਹੈ ਕਿ ਪਰਮਾਨੈਂਟ ਰੈਜ਼ੀਡੈਂਸੀ 'ਚ ਤਬਦੀਲੀ ਦੀ ਉਮੀਦ ਰੱਖਣ ਵਾਲੇ ਟੈਂਪਰੇਰੀ ਰੈਜ਼ੀਡੈਂਟਸ ਲਈ ਅਨਿਸ਼ਚਿਤਤਾ ਪੈਦਾ ਕਰਦਾ ਹੈ। ਪਰ ਆਰਥਿਕ ਤੌਰ ਤੇ ਟੈਂਪਰੇਰੀ ਰੈਜ਼ੀਡੈਂਟਸ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਨੇ। ਇੰਟਰਨੈਸ਼ਨਲ ਸਟੂਡੈਂਟਸ ਟਿਊਸ਼ਨ ਫੀਸਾਂ ਤੇ ਰਹਿਣ ਸਹਿਣ ਦੇ ਖਰਚਿਆਂ ਰਾਹੀਂ canada ਦੀ ਆਰਥਿਕਤਾ 'ਚ ਅਰਬਾਂ ਦਾ ਯੋਗਦਾਨ ਪਾਉਂਦੇ ਨੇ, ਜਦਕਿ ਟੈਂਪਰੇਰੀ ਵਰਕਰ ਹੈਲਥ, ਖੇਤੀਬਾੜੀ ਅਤੇ ਕੰਸਟਰਕਸ਼ਨ ਖੇਤਰਾਂ 'ਚ ਮਹੱਤਵਪੂਰਨ ਪਾੜੇ ਨੂੰ ਭਰਦੇ ਨੇ। ਚੌਵੀ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਐਲਾਨੀ ਗਈ ਦੋ ਹਜ਼ਾਰ ਪੱਚੀ ਤੋਂ ਦੋ ਹਜ਼ਾਰ ਸਤਾਈ ਤੱਕ ਦੇ ਇਮੀਗ੍ਰੇਸ਼ਨ ਲੈਵਲ ਪ੍ਰੋਗਰਾਮ ਤਹਿਤ ਪਹਿਲੀ ਵਾਰ ਟੈਂਪਰੇਰੀ ਰੈਜ਼ੀਡੈਂਟਸ ਲਈ ਟੀਚਿਆਂ ਨੂੰ ਸ਼ਾਮਲ ਕਰਕੇ ਇੱਕ ਮਹੱਤਵਪੂਰਨ ਤਬਦੀਲੀ ਦੀ ਨਿਸ਼ਾਨਦੇਹੀ ਕੀਤੀ ਗਈ। ਇਹ ਯੋਜਨਾ ਦੋ ਹਜ਼ਾਰ ਪੱਚੀ 'ਚ ਛੇ ਲੱਖ ਤਿਹੱਤਰ ਹਜ਼ਾਰ ਛੇ ਸੌ ਪੰਜਾਹ ਨਵੇਂ ਟੈਂਪਰੇਰੀ ਰੈਜ਼ੀਡੈਂਟਸ ਦੀ ਆਮਦ ਤੇ ਸੀਮਾ ਨਿਰਧਾਰਤ ਕਰਦੀ ਹੈ, ਜੋ ਦੋ ਹਜ਼ਾਰ ਛੱਬੀ 'ਚ ਘਟ ਕੇ ਪੰਜ ਲੱਖ ਸੋਲਾਂ ਹਜ਼ਾਰ ਛੇ ਸੌ ਤੇ ਦੋ ਹਜ਼ਾਰ ਸਤਾਈ 'ਚ ਪੰਜ ਲੱਖ ਤਰਤਾਲੀ ਹਜ਼ਾਰ ਛੇ ਸੌ ਹੋ ਜਾਂਦੀ ਹੈ। ਆਲੋਚਕਾਂ ਦਾ ਤਰਕ ਹੈ ਕਿ ਨਵੇਂ ਰੈਜ਼ੀਡੈਂਟਸ ਅਤੇ ਡੈਪੋਟੇਸ਼ਨ ਦੇ ਨੋਟਿਸ ਦੀ ਇੱਕੋ ਸਮੇਂ ਪ੍ਰਵਾਨਗੀ ਭੰਬਲਭੂਸਾ ਪੈਦਾ ਕਰਦੀ ਹੈ ਤੇ canada ਦੀ ਛਵੀ ਨੂੰ ਕਮਜ਼ੋਰ ਕਰਦੀ ਹੈ। ਟੈਂਪਰੇਰੀ ਰੈਜ਼ੀਡੈਂਟਸ ਦੀ ਗਿਣਤੀ 'ਚ ਕਮੀ ਨੇ ਫੋਰਨ ਵਰਕਰਸ ਤੇ ਨਿਰਭਰ ਖੇਤਰਾਂ, ਜਿਵੇਂ ਕਿ ਖੇਤੀਬਾੜੀ ਅਤੇ ਹੌਸਪਿਟੈਲਿਟੀ 'ਚ ਵੀ ਚਿੰਤਾਵਾਂ ਪੈਦਾ ਕੀਤੀਆਂ ਨੇ, ਜਿੱਥੇ ਲੇਬਰ ਦੀ ਘਾਟ ਬਣੀ ਰਹਿੰਦੀ ਹੈ। ਇਸ ਤੋਂ ਇਲਾਵਾ ਇੰਟਰਨੈਸ਼ਨਲ ਸਟੂਡੈਂਟਸ ਨੂੰ ਵੱਧਦੀਆਂ ਰਹਿਣ ਸਹਿਣ ਦੀਆਂ ਲਾਗਤਾਂ ਤੇ ਸਖਤ ਭਾਸ਼ਾ ਦੀਆਂ ਜ਼ਰੂਰਤਾਂ ਦੇ ਨਾਲ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜੋ ਸੰਭਾਵੀ ਤੌਰ ਤੇ ਭਵਿੱਖ ਦੇ ਬਿਨੈਕਾਰ ਨੂੰ ਰੋਕਦੇ ਨੇ। ਦੂਜੇ ਪਾਸੇ ਨੀਤੀ ਦੇ ਸਮਰਥਕ ਦਲੀਲ ਦਿੰਦੇ ਨੇ ਕਿ ਸਖਤ ਲਾਗੂਕਰਨ ਨਿਰਪੱਖਤਾ ਨੂੰ ਯਕੀਨੀ ਬਣਾਉਂਦਾ ਹੈ ਤੇ ਇਮੀਗ੍ਰੇਸ਼ਨ ਪ੍ਰਣਾਲੀ ਦੀ ਦੁਰਵਰਤੋਂ ਨੂੰ ਰੋਕਦਾ ਹੈ। canada 'ਚ ਪਹਿਲਾਂ ਤੋਂ ਹੀ ਟੈਂਪਰੇਰੀ ਰੈਜ਼ੀਡੈਂਟਸ ਨੂੰ ਪਰਮਾਨੈਂਟ ਰੈਜ਼ੀਡੈਂਟ 'ਚ ਤਬਦੀਲ ਕਰਨ ਤੇ ਧਿਆਨ ਕੇਂਦਰਿਤ ਕਰਨ ਦਾ ਉਦੇਸ਼ ਬਾਹਰੀ ਦਬਾਅ ਨੂੰ ਘਟਾਉਂਦੇ ਹੋਏ ਮੌਜੂਦਾ ਪ੍ਰਤਿਭਾ ਦਾ ਲਾਭ ਉਠਾਉਣਾ ਹੈ, ਕਿਉਂਕਿ ਦੋ ਹਜ਼ਾਰ ਪੱਚੀ ਦੇ ਪਰਮਾਨੈਂਟ ਰੈਜ਼ੀਡੈਂਟ ਦਾਖਲਿਆਂ ਚੋਂ ਚਾਲੀ ਫੀਸਦ ਤੋਂ ਵੱਧ ਇਸੇ ਸਮੂਹ 'ਚੋਂ ਆਉਣਗੇ। ਫਿਲਹਾਲ ਦਿਓ ਇਜਾਜ਼ਤ, ਦੇਖਦੇ ਰਹੋ TV Punjab.